ਇੱਥੇ ਲਵਾਰਸ ਖੜੀਆਂ ਕਰਕੇ ਭੱਜ ਜਾਂਦੇ ਆ ਜਿਹੜੇ ਵੇਚਣ ਵਾਲੇ।
ਹੋਏ ਕੱਪੜੇ ਪਏ ਆ, ਵੇਚਣ ਦੇ, ਫੋਲਣ ਦੇ ਐਕਟਿਵਾ ਨੂੰ।
ਤੇ ਐਕਟਾਂ ਨੂੰ ਅਸੀਂ ਕਹਿਣ ਥੋੜੇ ਡਏ ਕੁਛ, ਅਸੀਂ ਐਕਟਾਂ ਨੂੰ ਕੁਛ ਕਹਿਣ ਥੋੜੇ ਡਏ ਆ।
ਐਕਟਿਵਾ ਦੇ ਵਿੱਚ ਕੱਪੜੇ ਪਏ, ਪਤਾ ਨੀ ਆਪੇ ਖੋਲ ਲਈ ਇਹਨਾਂ ਨੇ।
ਅਸੀਂ ਖੋਲੀ ਨਹੀਂ, ਅਸੀਂ ਕਹਿੰਦੇ ਖੋਲੀ, ਤੁਸੀਂ ਆਪਣੇ ਸੀਟ ਡਲ ਕੇ ਚੱਕੀ ਆ।
ਆਹੋ, ਆਪੇ ਖੋਲ ਲਈ ਇਹਨਾਂ ਨੇ, ਪਤਾ ਨੀ ਕਿਹੜੀ ਚਾਬੀ ਨਾਲ।
ਇਹਨੇ ਆਣ ਕੇ
ਮੈਂ ਚੱਕੀ ਆ? ਮੈਂ ਰੇ ਉਧਰੋਂ ਆਇਆ, ਕੈਮਰਾ ਉੱਥੇ ਲੱਗਾ ਗਲੀ 'ਚ, ਕੈਮਰਾ ਲੱਗਾ ਆ ਵੇ ਆ। ਉਹ ਕੱਪੜੇ ਪਏ ਆ, ਕੱਪੜੇ ਪਏ ਆ ਉਹਦੇ ਵਿੱਚ। ਆਪਾਂ ਹੀ ਬਣਾ ਲੈਨੇ ਆ, ਤੁਹਾਨੂੰ ਕਿਹੜਾ ਬਣਾਉਣੀਆਂ ਨਹੀਂ ਆਉਂਦੀਆਂ ਹੈਂ?
ਨਾ ਕੋਈ ਲੇਡੀਜ਼ ਲਿਆਂਦੀ ਤੇ ਉੱਥੇ ਫਿਰ ਕ- ਕਮਰੇ ਚਲ ਗਏ ਚੈੱਕ ਕਰਨਾ ਨਾ ਕੋਈ ਲੇਡੀਜ਼।
ਆਹੋ, ਤੇ ਹੋਰ ਕਮਰੇ 'ਚ ਦੱਸ।
ਐ ਲੇਡੀਜ਼ ਲਿਆਂਦੀ ਤੁਸੀਂ ਪੁਲਿਸ ਵਾਲਿਆਂ ਨੇ?
ਆ ਆਹੋ,
ਲੇਡੀਜ਼ ਲਿਆਂਦੀ ਜੇ ਉਹ ਘਰ ਤੁਸੀਂ ਚੈੱਕ ਕਰਨ ਚਲੇ ਗਏ ਬਿਨਾਂ ਲੇਡੀਜ਼ ਤੋਂ ਘਰ ਚੈੱਕ ਕਰ ਨਿਕਲਿਆ ਕੁਛ ਘਰੋਂ? ਕੁਛ ਘਰੋਂ ਨਿਕਲਿਆ?
ਐਕਟਿਵਾ ਖੋਲ ਸਕਦੇ?
ਤੁਸੀਂ ਚੈੱਕ ਕਰਨ ਚਲ ਗਏ।
ਐਕਟਿਵਾ ਕੱਪੜੇ ਵਿੱਚ, ਐਕਟਿਵਾ ਦੇ ਵਿੱਚ ਕੱਪੜੇ ਆ, ਕਹਿੰਦੇ ਸ਼ਰਾਬ ਨਿਕਲੀ ਆ।
ਉਹ ਉੱਥੋਂ ਨਿਕਲੀ ਆ, ਤੁਸੀਂ ਘਰ ਚੈੱਕ ਕਰਨ ਚਲ ਗਏ। ਜੇ ਘਰੋਂ ਕਾ ਚੈੱਕ ਕਰਨੇ, ਘਰੋਂ ਕੁਛ ਨਿਕਲਿਆ ਕੁਛ?
ਐਕਟਿਵਾ ਦੇ ਵਿੱਚ ਕੱਪੜੇ ਆ, ਕਹਿੰਦੇ ਸ਼ਰਾਬ ਨਿਕਲੀ ਆ ਜੀ।
ਘਰੋਂ ਨਿਕਲਿਆ ਕੁਛ?
ਯਾਰ
ਘਰੋਂ ਨਿਕਲਿਆ ਕੁਛ?
ਮਾਰਾ ਰੋਲਾ ਨਹੀਂ, ਲੇਡੀਜ਼ ਲੇਡੀਜ਼ ਹੈਗੀਆਂ, ਲੇਡੀਜ਼ ਕੋਈ ਵੀ ਕੱਪੜੇ ਕੱਪੜੇ ਪਾੜ ਕੇ ਉਹਨਾਂ ਨੇ ਕੋਈ ਕੋਈ ਵੀ ਕੋਈ ਵੀ ਅਫਸਰ ਆਹਦਾ ਹਾਂ ਪਿਆ ਵਾ, ਪਿਆ ਵਾ।
ਲੇਡੀਜ਼ ਹੈਗੀ, ਘਰ ਚੈੱਕ ਕਰਨ ਦੇ ਆ, ਘਰ ਕੋਈ ਨਿਕਲਿਆ ਨਹੀਂ ਕੁਛ।
ਕੀ ਨਾਮ ਤੁਹਾਡਾ?
ਰਵਿੰਦਰ ਸਿੰਘ।
ਹਾਂਜੀ, ਕੀ ਗੱਲ ਹੋਈ ਹੈ?
ਅਸੀਂ ਉੱਥੇ ਰੇਡ ਤੇ ਗਏ ਸੀਗੇ ਤੇ ਅੱਗਿਓਂ ਉਹਨਾਂ ਨੇ ਹਮਲਾ ਕਰਤਾ ਜੀ, ਜਿਹਦੇ ਵਿੱਚ ਜਿਹਦੇ ਵਿੱਚ ਸਾਡਾ ਇੱਕ ਰੇਡ ਪਾਰਟੀ ਦੇ ਇੰਚਾਰਜ ਤੇ ਦੋ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ ਜੀ।
ਕੀ ਕੀ ਹੁਣ ਮੰਗ ਕਰਦੇ ਹੋ ਤੁਸੀਂ?
ਹੁਣ ਪਰਚਾ ਕਰਾਵਾਂਗੇ ਜੀ ਉਹਨਾਂ ਨੂੰ ਕਿ ਮ- ਸ-
ਲੱਗਦਾ ਨਹੀਂ ਉੱਥੇ ਪਹਿਲੇ ਵੀ ਬੜੀ ਸ਼ਰਾਬ ਵਿਕਦੀ ਸੀ ਉੱਥੇ?
ਬਹੁਤ ਵਿਕਦੀ ਹੈਗੀ ਜੀ, ਕਈ ਰੇਡਾਂ ਕਰਦੇ ਆ ਆਪਾਂ, ਲੇਕਿਨ ਬੰਦੇ ਭੱਜ ਜਾਂਦੇ ਸੀ ਬਾਜ਼ਾਰ ਟਾਈਟ ਹੋਣ ਕਰਕੇ ਨਾ ਜੀ। ਤੇ
ਕੀ ਪੁਲਿਸ ਸੁੱਤੀ ਪਈ ਹੈ ਉੱਥੋਂ ਦੀ ਥਾਣੇ ਦੀ ਫਿਰ?
ਇਹ ਤਾਂ ਹੁਣ ਦੇਖੋ ਜੀ ਉਹਨਾਂ ਨੂੰ ਥਾਣਾ ਬਿਲਕੁਲ ਲਾਗੇ ਹੀ ਹੈਗਾ ਜੀ, ਪੰਜ ਸੌ ਮੇਰੇ ਖਿਆਲ ਪੰਜ ਸੌ ਕੁ ਮੀਟਰ ਹੀ ਹੋਣਾ ਮੇਰੇ ਖਿਆਲ 'ਚ।
ਥਾਣਾ ਕਿੰਨੀ ਕੁ ਦੂਰ ਹੈ ਉੱਥੋਂ ਦੀ? ਕਿੰਨੇ ਕਿੰਨੇ ਕਦਮ ਕਰਵਾਂਗੇ? ਕੀ ਪੁਲਿਸ ਉੱਥੇ ਪੈਸੇ ਲੈਂਦੀ ਫਿਰ ਕਿੰਨਾ ਲੈਂਦੀ ਉਹਨਾਂ ਕੋਲ?
ਇਹ ਹੁਣ ਅਸੀਂ ਕੁਛ ਕਹਿ ਨਹੀਂ ਸਕਦੇ ਜੀ ਉਹਦੇ ਬਾਰੇ। ਸਾਡੇ ਵੱਲੋਂ ਤਾਂ ਆਪਾਂ ਅ, ਦੂਜੇ ਤੀਜੇ ਦਿਨ ਰੇਡ ਕਰੀ ਦੀ ਕਰੀ ਦੀ ਹੈ ਜੀ ਉੱਥੇ।
ਕੀ ਨਾਮ ਤੁਹਾਡਾ ਤੇ ਕਿੱਥੇ ਲੱਗੇ ਜੀ?
ਮੇਰਾ ਰਣਜੀਤ ਸਿੰਘ ਨਾਂ ਜੀ, ਐਕਸਾਈਜ਼ 'ਚ ਲੱਗੇ ਆ ਜੀ, ਵਨ ਐਕਸਾਈਜ਼ ਵਨ 'ਚ।
ਕੀ ਗੱਲ ਹੋਈ ਹੈ?
ਕੋਈ ਜਨਾਬ ਕੋਈ ਨਹੀਂ, ਅਸੀਂ ਜਾ ਕੇ ਉੱਥੇ ਖਲੋਤੇ ਆ ਜੀ। ਅਸੀਂ ਜਾ ਕੇ ਖਲੋਤੇ ਆ ਤੇ ਪਾਲ ਸਿੰਘ ਦੇ ਪੈ ਗਏ ਆ। ਇਹਨੂੰ ਦਸ ਪੰਦਰਾਂ ਜਣਿਆਂ ਥੱਲੇ ਥੱਲੇ ਦੱਬ ਲਿਆ ਡੰਡਿਆਂ ਨਾਲ, ਇੱਕ ਦੇ ਵੱਟਾ ਮਾਰਿਆ, ਕਿਸੇ ਡੰਡਿਆਂ ਨਾਲ ਦੇਹ ਤੇਰੀ ਕੁੱਟਣ ਲੱਗ ਪਿਆ। ਮੈਂ ਮਾੜਾ ਗਾਂਹ ਕਸਟਾਉਣ ਲੱਗਾ, ਮੈਨੂੰ ਇੱਥੋਂ ਗਲਮੀਆਂ ਫੜ ਕੇ ਨਾਲ ਮੇਰੇ ਬਟਨ ਦੋ ਤੋੜਦੇ ਆ ਤੇ ਮੈਨੂੰ ਫੜ ਕੇ ਉੱਥੇ ਘੜੀਸਿਆ। ਹੋਰ ਜਿੰਨੇ ਬੰਦੇ ਸੀ ਉੱਥੇ ਘੱਟੋ ਘੱਟ ਪੰਜਾਹ ਸੱਠ ਬੰਦੇ ਉਹਨਾਂ ਦੇ ਆ ਗਏ ਜੀ, ਪਤਾ ਨਹੀਂ ਕਿੱਥੋਂ ਆ ਗਏ ਟੁੱਟ ਕੇ ਇੰਨੇ ਬੰਦੇ। ਇਹਨੂੰ ਫੜ ਕੇ ਥੱਲੇ ਦੱਬ ਲਿਆ, ਇਹਦੇ ਮਹਾਂ ਨਿਕਲਿਆ, ਇਹਦੇ ਮਹਾਂ ਚੁੱਕ ਕੇ ਲਿਆਂਦਾ ਜੀ। ਤੇ ਮੈਂ ਉੱਥੋਂ ਆ ਇਹਨਾਂ ਫੜ ਕੇ ਗਲੇ ਮੈਂ ਤੋਂ ਜਿਉਂ ਘੜੀਸਣ ਲੱਗਿਆ ਜਦੋਂ ਕਿ ਮੈਂ ਮਹਾਂ ਅਜੇ ਤੱਕ ਮੈਨੂੰ ਸਾਹ ਨਹੀਂ ਆਉਂਦਾ ਜੀ।
ਕੀ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਰਾਮਬਾਗ ਥਾਣੇ?
ਹਾਂਜੀ ਹਾਂਜੀ, ਰਾਮਬਾਗ ਥਾਣੇ ਕੀਤੀ ਜੀ, ਉੱਥੋਂ ਦੋ ਬੰਦੇ ਉਹਨਾਂ ਦੇ ਆਏ ਜੀ।
ਕੀ ਕਹਿੰਦੇ ਹੁਣ?
ਹਾਂਜੀ, ਹੁਣ ਹੁਣ ਕੱਖ ਨਹੀਂ ਜੀ ਕਹਿਣਾ, ਕਹਿਣਾ ਕੀ ਨੇ ਜਨਾਬ।
ਕੀ ਕਹਿ ਰਹੇ ਹੁਣ? ਇਹ ਰਾਮਬਾਗ ਵਾਲੇ ਥਾਣੇ ਤੇ ਕਹਿ ਰਹੇ ਨੇ।
ਹੁਣ ਪਰਚੇ ਨੂੰ ਕਹਿੰਦੇ ਜੀ, ਪਰਚਾ ਕੋਈ ਨਹੀਂ ਤੇ ਕਰ ਦਿੰਦੇ, ਪਰਚਾ ਕਰ ਦਿੰਦੇ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਰਾਜਪਾਲ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋਈ?
ਅੱਜ ਬੰਸ ਵਾਲੇ ਬਾਜ਼ਾਰ ਰਾਮਬਾਗ ਐਕਸਾਈਜ਼ ਦੇ ਦੋ ਇੰਸਪੈਕਟਰ ਸੀਗੇ ਤੇ ਦਸ ਬਾਰਾਂ ਸਾਡੇ ਐਕਸਾਈਜ਼ ਦੇ ਮੁਲਾਜ਼ਮ ਸੀਗੇ, ਨਾਲ ਥਾਣੇ ਮੁਲਾਜ਼ਮ ਸੀਗੇ ਤਿੰਨ ਚਾਰ। ਤੇ ਉੱਥੇ ਸ਼ਰਾਬ ਬੜੀ ਦੋ ਨੰਬਰ ਦੀ ਵਿਕਦੀ ਆ ਤੇ ਉੱਥੇ ਰੇਡ ਕੀਤਾ। ਅਸੀਂ ਅਜੇ ਜਾ ਕੇ ਰੁਕੇ ਹੀ ਆ ਤੇ ਸਾਡੇ ਤੇ ਉਹਨਾਂ ਨੇ ਮਹੱਲੇ ਵਾਲਿਆਂ ਨੇ ਹਮਲਾ ਕਰਤਾ। ਜਿਹੜੇ ਜਿਹੜੇ ਸ਼ਰਾਬ ਵੇਚਣ ਵਾਲੇ ਦਸ ਬਾਰਾਂ ਜਣੇ ਇਕੱਠੇ ਹੋਏ ਹੋਏ ਸੀਗੇ, ਉਹਨੇ ਇੱਟਾਂ ਰੋੜੇ ਮਾਰਨੇ ਚਾਲੂ ਕਰਤੇ। ਮੇਰੇ ਸਿਰ ਤੇ ਇੱਟਾਂ ਵੱਜੀਆਂ ਤੇ ਚਾਰ ਚੁਫੇਰੋਂ ਸਾਰਾ ਮਹੱਲਾ ਹੀ ਪੈ ਗਿਆ ਤੇ ਉਹਨਾਂ ਨੇ ਨਾਲੇ ਤਾਂ ਮੁਲਾਜ਼ਮਾਂ ਦੇ ਗਲ ਪੈ ਗਏ, ਨਾਲੇ ਸਾਡੇ ਗਲ ਪੈ ਗਏ।
ਕਿੰਨੇ ਮੁਲਾਜ਼ਮਾਂ ਦੀ ਵਰਦੀ ਪਾੜੀ ਹੈ?
ਤਿੰਨ ਚਾਰ ਮੁਲਾਜ਼ਮ ਤਾਂ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਕਢਵਾ ਕੇ ਲੈ ਕੇ ਆਂਦੇ ਸੀ ਉੱਥੋਂ ਥਾਣੇ ਪੁਲਿਸ ਗਈ ਰਾਮਬਾਗੋਂ, ਤੇ ਬਾਕੀ ਦੋ ਮੁਲਾਜ਼ਮਾਂ ਦੀ ਤਾਂ ਵਰਦੀ ਪੱਟੀ ਹੋਈ ਆ।
ਸਰ, ਪਹਿਲੀ ਵਾਰੀ ਰੇਡ ਕੀਤਾ ਜਾਂ ਪਹਿਲੇ ਵੀ ਕਰਦੇ ਰਹੇ ਰੇਡ?
ਕਾਫੀ ਵਾਰੀ ਰੇਡ ਹੋਇਆ, ਕਾਫੀ ਪਰਚੇ ਉਹਨਾਂ ਦੇ। ਉੱਥੇ ਤਾਂ ਮੇਲਾ ਲੱਗਿਆ ਹੁੰਦਾ ਸ਼ਾਮ ਨੂੰ, ਉੱਥੇ ਸ਼ਰਾਬ ਇੰਨੀ ਵਿਕਣ ਡਈ ਹੁੰਦੀ ਆ ਤੇ ਬਹੁਤ ਜ਼ਿਆਦਾ ਉੱਥੇ ਲੋਕਾਂ ਦਾ ਲੰਘਣਾ ਵਗੈਰਾ ਵੀ ਔਖਾ ਵਾ। ਤੇ ਮੁਹੱਲੇ ਵਾਲੇ ਵੀ ਸਾਨੂੰ ਤਾਂ ਦੂਜੇ ਕਹਿਣ ਡੇ ਜਿਨ੍ਹਾਂ ਦੇ ਹੋਟਲ ਹਟਲ ਆ ਵੀ ਬੜੀ ਇੱਥੇ ਸ਼ਰਾਬ ਵਿਕਦੀ ਆ, ਕੁਛ ਕਰੋ। ਤੇ ਹੁਣ ਤਾਂ ਉੱਥੇ ਮੌਕੇ ਤੇ ਵੀ ਪੰਦਰਾਂ ਵੀਹ ਪੇਟੀਆਂ ਉੱਥੇ ਖਾਲੀ, ਨਾਲੇ ਬਾਰਦਾਨਾ ਵਗੈਰਾ ਕਾਫੀ ਮਿਲਿਆ ਉੱਥੇ।
ਸਰ, ਤੁਸੀਂ ਗਏ ਹੋ ਕਿ ਨਾ ਪੁਲਿਸ ਨੂੰ ਪੁਲਿਸ ਨੂੰ ਨਹੀਂ ਪਤਾ ਸਾਹਮਣੇ ਥਾਣਾ ਹੈ ਕਿ ਪਹਿਲੇ ਉਹ ਪੁਲਿਸ ਪੈਸੇ ਲੈਂਦੀ ਫਿਰ ਉੱਥੋਂ ਰਾਮਬਾਗ ਦੀ?
ਪਤਾ ਨਹੀਂ ਹੁਣ ਪੈਸੇ ਲੈਂਦੀ ਆ, ਕੀ ਕਰਦੀ ਆ, ਤੇ ਸ਼ਰਾਬ ਉੱਥੇ ਸ਼ਰੇਆਮ ਵਿਕਣ ਡਈ ਆ।
ਰਾਮਬਾਗ ਦੀ।
ਆ ਮੈਨੂੰ ਫੋਨ ਆਇਆ ਸੀਗਾ ਜੀ ਇਹ ਵੀ ਉਹ ਉੱਥੇ ਬੰਦੇ ਜਿਹੜੇ ਹੈਗੇ ਆ ਇੱਟਾਂ ਰੋੜੇ ਮਾਰਨ ਲੱਗ ਪਏ ਆ, ਅਤੇ ਉੱਥੇ ਮੈਂ ਮੌਕੇ 'ਤੇ ਪਹੁੰਚ ਗਿਆ। ਜਦੋਂ ਮੈਂ ਮੌਕੇ 'ਤੇ ਗਿਆ ਉਦੋਂ ਕੋਈ ਵੀ ਹੈ ਨਹੀਂ ਸੀਗਾ, ਨਾ ਹੀ ਐਕਸਾਈਜ਼ ਮੁਲਾਜ਼ਮ ਸੀਗੇ, ਨਾ ਹੀ ਕੋਈ ਪਬਲਿਕ ਦਾ ਮੁਲਾਜ਼ਮ ਸੀਗਾ। ਇਹਨਾਂ ਦੇ ਬਾਅਦ 'ਚ ਮੈਨੂੰ ਦੱਸਿਆ ਵੀ ਉਹਨਾਂ ਨੇ ਇੱਟਾਂ ਰੋੜੇ ਮਾਰੇ ਆ ਵੀ ਜਿਹਦੇ ਨਾਲ ਸਾਡੇ ਇੱਕ ਬੰਦੇ ਦੇ ਜਿਹੜੇ ਸਿਰ ਦੇ ਵਿੱਚ ਰੋੜਾ ਲੱਗਿਆ। ਉਹ ਉਹ ਸਾਰਾ ਕੁਛ ਹੁਣ ਦੇਖ ਚਾਖ ਕੇ ਸਾਰੀ ਜੋ ਕਾਰਵਾਈ ਬਣਦੀ ਉਹ ਕਰ ਦਿੰਦੇ ਆ ਜੀ।
ਕਹਿੰਦੇ ਕਿ ਨਾ ਅ, ਵਰਦੀ ਵੀ ਪਾੜੀ ਗਈ ਪੁਲਿਸ ਦੀ ਉਹਦੀ।
ਆ ਮੈਨੂੰ ਹੁਣ ਪੁਲਿਸ ਮੁਲਾਜ਼ਮ ਹੈੱਡ ਕਨਸਟੇਬਲ ਹੈ ਜੀ, ਉਹਨਾਂ ਨੇ ਦੱਸਿਆ ਵੀ ਮੇਰੀ ਵਰਦੀ ਦਾ ਇੱਕ ਬਟਨ ਵੀ ਟੁੱਟਿਆ, ਅਤੇ ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਕਰ ਰਹੇ ਆ।
ਤਾਂ ਲੱਗਦਾ ਨਹੀਂ ਥਾਣਾ ਬਿਲਕੁਲ ਲਾਗੇ ਹੋ ਕੇ ਸ਼ਰਾਬ ਵਿਕਦੀ ਹੋਵੇ ਤੇ ਪੁਲਿਸ ਉੱਥੇ ਕੀ ਕੀ ਕਰਦੀ ਹੈ ਉੱਥੇ ਰਾਮਬਾਗ ਦੀ?
ਪੁਲਿਸ ਤਾਂ ਅਸੀਂ ਤਾਂ ਪਰਚੇ ਦਿੱਤੇ ਆ ਜੀ, ਪਰਚੇ ਦਿੱਤੇ, ਬਹੁਤ ਪਰਚੇ ਦਿੱਤੇ ਆ।
ਸਰ, ਉੱਥੇ ਤੇ ਨਜਾਇਜ਼ ਸ਼ਰਾਬ ਚੱਲਦੀ ਹੈ, ਬਾਰਾਂ ਮਹੀਨੇ ਤੀਹ ਦਿਨ ਚੱਲਦੀ ਹੈ, ਕੀ ਥਾਣਿਆਂ ਦੀ ਸੈਟਿੰਗ ਹੈ ਉੱਥੇ?
ਨਹੀਂ, ਅਸੀਂ ਤਾਂ ਗੇੜਾ ਉੱਥੇ ਰੱਖੀਦਾ ਜੀ, ਸਾਡਾ ਪੀ ਸੀ ਆਰ ਉੱਥੇ ਘੁੰਮਦਾ ਆ, ਗਸ਼ਤ ਪਾਰਟੀ ਉੱਥੇ ਘੁੰਮਦੀ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।